ਜੇ ਸਾਡੇ ਕੋਲੇ ਕੋਈ ਇਸ ਤਰ੍ਹਾਂ ਸ਼ਿਕਾਇਤ ਆਊਗੀ ਕਿ ਕੋਈ ਪੋਲੀਟੀਕਲ, ਮੈਂ ਤੁਹਾਨੂੰ ਦੱਸਿਆ, ਕੋਈ ਪ੍ਰਾਈਵੇਟ ਹੋਵੇ, ਸਰਕਾਰੀ ਹੋਵੇ, ਅਸੀਂ ਕੋਈ ਬਖਸ਼ਣਾ ਨਹੀਂ ਹੈਗਾ ਕਿ ਅਸੀਂ ਕਿਸੇ ਨਸ਼ੇ ਵੇਚਣ ਵਾਲੇ ਨੂੰ ਕੋਈ ਰਾਜਨੀਤਿਕ ਸ਼ਹਿ ਦਈਏ ਜਾਂ ਕੋਈ ਹੋਰ। ਪਹਿਲਾਂ ਉਹਨਾਂ ਨੂੰ ਸ਼ਹਿ ਮਿਲਦੀਆਂ ਰਹੀਆਂ ਨੇ। ਪਹਿਲਾਂ ਤਾਂ ਇਹ ਤਾਂ ਇਹ ਤਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਕਿ ਕੌਣ ਕੌਣ ਸ਼ਹਿ ਦਿੰਦੇ ਸੀ। ਕਿ ਕਈ ਵਾਰੀ ਜਿਹੜੇ ਫੜਾਉਣ ਗਏ ਨੇ ਉਹ ਲੇਟ ਆਉਂਦੇ ਆ ਘਰੇ, ਤੇ ਜਿਹਨੂੰ ਫੜਾਉਣ ਗਏ ਨੇ ਉਹ ਪਹਿਲਾਂ ਘਰੇ ਆ ਜਾਂਦਾ। ਇਹਦਾ ਮਤਲਬ ਕਿਤੇ ਨਾ ਕਿਤੇ ਪੁਲਿਸ ਦੀ ਮਿਲੀ ਭੁਗਤ ਹੈ। ਆ ਜਿਹੜੀਆਂ ਹੁਣ ਕਹਿੰਦੇ ਆਪਾਂ ਦਸ ਹਜ਼ਾਰ ਬਦਲੀਆਂ, ਇਹ ਉਹੀ ਹੋਇਆ ਔਰ ਰੀਸ਼ਫਲ ਵੀ ਵੱਡੇ ਪੱਧਰ ਤੇ ਹੋਇਆ ਔਰ ਹੋਇਆ ਦੂਰ ਦੂਰ ਹੋਇਆ। ਇਹ ਨਹੀਂ ਹੈਗਾ ਪੰਜ ਸੱਤ ਥਾਣਿਆਂ ਬਾਅਦ ਕਰ ਦਈਏ। ਤਾਂ ਜੇ ਕਿਸੇ ਮੁਨਸ਼ੀ ਨੇ, ਹੌਲਦਾਰ ਨੇ ਜਾਂ ਕਿਸੇ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਪਤਾ ਲੱਗਿਆ ਕਿ ਇਹਦੇ ਕਰਕੇ ਜਿਹੜਾ ਉਹ ਨਸ਼ੇ ਵਾਲਾ ਬਾਹਰ ਆ ਗਿਆ ਜਾਂ ਨਸ਼ੇ ਵਾਲਾ ਭੱਜ ਗਿਆ ਜਾਂ ਪਹਿਲਾਂ ਕੋਈ ਐਕਸ਼ਨ ਖਰਾਬ ਹੋ ਗਿਆ, ਤਾਂ ਉਹ ਤੇ ਵੀ ਸਖਤ ਕਾਰਵਾਈ।
ਸੀਐਮ ਸਾਹਿਬ, ਜਦੋਂ ਵੀ ਨਸ਼ੇ ਦੀ ਗੱਲ ਆਉਂਦੀ ਹੈ, ਪੋਲੀਟੀਕਲ ਸੰਰਕਸ਼ਣ ਦੀ ਵੀ ਗੱਲ ਆਉਂਦੀ ਹੈ। ਪਿਛਲੀ ਸਰਕਾਰਾਂ ਦੇ ਵਿੱਚ ਵੀ ਆਉਂਦਾ ਸੀ ਕਿ ਪੋਲੀਟੀਕਲ ਸੰਰਕਸ਼ਣ ਮਿਲਿਆ ਹੋਇਆ। ਕਿਆ ਇਹੋ ਜਿਹੇ ਪੋਲੀਟੀਸ਼ੀਅਨਸ ਦੀ ਵੀ ਕੋਈ ਲਿਸਟ ਤਿਆਰ ਕੀਤੀ ਹੈ ਜਿਨ੍ਹਾਂ ਨੇ ਸੰਰਕਸ਼ਣ ਦਿੱਤਾ?
ਜੇ ਸਾਡੇ ਕੋਲੇ ਕੋਈ ਇਸ ਤਰ੍ਹਾਂ ਸ਼ਿਕਾਇਤ ਆਊਗੀ ਕਿ ਕੋਈ ਪੋਲੀਟੀਕਲ, ਮੈਂ ਤੁਹਾਨੂੰ ਦੱਸਿਆ, ਕੋਈ ਪ੍ਰਾਈਵੇਟ ਹੋਵੇ, ਸਰਕਾਰੀ ਹੋਵੇ, ਅਸੀਂ ਕੋਈ ਬਖਸ਼ਣਾ ਨਹੀਂ ਹੈਗਾ ਕਿ ਅਸੀਂ ਕਿਸੇ ਨਸ਼ੇ ਵੇਚਣ ਵਾਲੇ ਨੂੰ ਕੋਈ ਰਾਜਨੀਤਿਕ ਸ਼ਹਿ ਦਈਏ ਜਾਂ ਕੋਈ ਹੋਰ। ਪਹਿਲਾਂ ਉਹਨਾਂ ਨੂੰ ਸ਼ਹਿ ਮਿਲਦੀਆਂ ਰਹੀਆਂ ਨੇ। ਪਹਿਲਾਂ ਤਾਂ ਇਹ ਤਾਂ ਇਹ ਤਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਕਿ ਕੌਣ ਕੌਣ ਸ਼ਹਿ ਦਿੰਦੇ ਸੀ। ਪਰ ਹਾਂ, ਜਦੋਂ ਹੁਣ ਪੱਕੇ ਪੈਰੀ ਜਾਵਾਂਗੇ, ਉਹ ਥੱਲੋਂ ਲੈ ਕੇ ਉੱਪਰ ਤੱਕ ਦਾ ਜਿਹੜਾ ਸੈਗਮੈਂਟ ਜਿਹੜੇ ਨੇ ਉਹਨਾਂ 'ਚ ਗ੍ਰਿਫਤਾਰੀਆਂ ਹੁੰਦੀਆਂ ਜਾਣਗੀਆਂ, ਤਾਂ ਹੋ ਸਕਦਾ ਕਿ ਕਿਸੇ ਵੱਡੇ ਅਸਰਦਾਰ ਪੋਲੀਟੀਕਲ ਪਰਿਵਾਰ ਤੱਕ ਉਹਦੀਆਂ ਤਾਰਾਂ ਜਾਂਦੀਆਂ ਹੋਣ। ਪਰ ਪੰਜਾਬ ਦੇ, ਜਿਸ ਤਰ੍ਹਾਂ ਮੈਂ ਕਿਹਾ, ਪੰਜਾਬ ਦੇ ਵਿੱਚ ਨਸ਼ਾ ਜਾਂ ਨਸਲ ਨਸਲਕੁਸ਼ੀ ਕਹੂੰਗਾ ਮੈਂ ਇਹਨੂੰ, ਉਹ ਨਸਲਕੁਸ਼ੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ।